ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋ ਦੋਸਤੋ, ਪੂਰੀ ਜਾਣਕਾਰੀ ਲੈਣ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਕਿਉਂਕਿ ਸਾਰੀ ਪੁਖਤਾ ਜਾਣਕਾਰੀ ਹੋਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸਟੇਸ਼ਨ ਚੁਣਨ ਦੇ ਲਈ ਨਵੀਂ ਸਮਾਂ ਸਾਰਣੀ ਜਾਰੀ ਕੀਤੀ ਗਈ ਹੈ ਤੇ ਭਰਨਾ ਪਵੇਗਾ ਇੱਕ ਸਵੈ ਘੋਸ਼ਣਾ ਪੱਤਰ। ਅਧਿਆਪਕ ਸਟੇਸ਼ਨ ਜਿਹੜੇ ਮਿਲਣੇ ਸੀਗੇ, ਉਹਨਾਂ ਦੇ ਨਵੀਂ ਅਪਡੇਟ ਸਾਹਮਣੇ ਆਈ ਹੈ। ਕੁਝ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ ਨਵੇਂ ਨੋਟਿਸ ਦੇ ਵਿੱਚ। ਕੀ ਕੀ ਹਦਾਇਤਾਂ ਨੇ, ਸਾਰੀਆਂ ਆਪਾਂ ਜਾਣਕਾਰੀ ਵਿੱਚ ਚਲਾਵਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ I make sure channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਉਸ ਤੋਂ ਬਾਅਦ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦੇਣਾ। ਤਾਂ ਸਭ ਤੋਂ ਪਹਿਲਾਂ ਚਲੋ ਦੋਸਤੋ, ਤੁਹਾਨੂੰ ਉਹ ਨੋਟੀਫਿਕੇਸ਼ਨ ਦੀ PDF ਦਿਖਾਉਂਦੇ ਆ। ਤਾਂ ਦੇਖੋ ਜੀ, ਇਹ ਆਪਣੇ ਕੋਲ ਨੋਟਿਸ, ਇਹਦੇ ਵਿੱਚ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਪਹਿਲਾਂ ਆਪਾਂ ਉਹ ਰੀਡ ਕਰ ਲਈਏ। ਹਦਾਇਤਾਂ 'ਚ ਲਿਖਿਆ ਕਿ ਸਟੇਸ਼ਨ ਅਲਾਟਮੈਂਟ ਸਮੇਂ ਕੇਵਲ ਪਦ ਉੱਨਤ ਹੋਏ ਸੰਬੰਧਿਤ ਕਰਮਚਾਰੀਆਂ ਨੂੰ ਸਟੇਸ਼ਨ ਅਲਾਟ ਵਾਲੇ ਸਥਾਨ ਤੇ ਦਾਖਲ ਹੋਣ ਦੀ ਆਗਿਆ ਦਿੱਤੀ ਜਾਏਗੀ। ਨਿਰਪੱਖ ਸਟੇਸ਼ਨ ਚੋਣ ਦੇ ਮੰਤਵ ਨਾਲ ਸਟੇਸ਼ਨ ਚੋਣ ਦੀ ਸੀਨੀਅਰਤਾ ਵਾਈਜ਼ ਕਰਾਈ ਜਾਏਗੀ। ਸਮੂਹ ਸੰਬੰਧਿਤ ਕਰਮਚਾਰੀ ਸਟੇਸ਼ਨ ਚੋਣ ਲਈ ਉਕਤ ਅਨੁਸਾਰ ਨਿਰਧਾਰਤ ਮਿਤੀ ਅਤੇ ਸਥਾਨ ਤੇ ਸਮੇਂ ਸਿਰ ਹਾਜ਼ਰ ਹੋਣਾ ਯਕੀਨੀ ਬਣਾਉਣ। ਆਹ ਦੋਸਤੋ ਦੇਖ ਲਓ, ਆਹ ਸਮਾਂ ਸਾਰਣੀ ਹੈ ਜਿਹੜੀ ਕਿ Hindi, geography, commerce, history, history, physics, physics, economics, Punjabi, pol science, biology, ਸਾਰਿਆਂ ਨੂੰ ਤਰੀਕਾਂ ਦਿੱਤੀਆਂ ਹੋਈਆਂ ਨੇ ਔਰ ਇਹ ਵੀ ਦੱਸਿਆ ਕਿ ਕਿੰਨੇ ਵਜੇ ਆਉਣਾ ਹੈ। ਸੋ ਉਹਨਾਂ ਨੇ ਫਿਰ ਅਗਾਂਹ ਲਿਖਿਆ ਕਿ ਉਕਤ ਨਿਰਧਾਰਤ ਸਮਾਂ ਸਾਰਣੀ ਅਨੁਸਾਰ ਕਰਵਾਈ ਗਈ ਸਟੇਸ਼ਨ ਚੋਣ ਅੰਤਿਮ ਹੋਵੇਗੀ ਤੇ ਇਸ ਤੋਂ ਬਾਅਦ ਕੋਈ ਬਦਲਾਅ ਨਹੀਂ ਕੀਤਾ ਜਾਏਗਾ। ਨੋਟਿਸ ਦੇ ਨਾਲ ਨੱਥੀ ਸਵੈ ਘੋਸ਼ਣਾ ਭਰਨਾ ਯਕੀਨੀ ਬਣਾਇਆ ਜਾਵੇ। ਤਾਂ ਦੋਸਤੋ, ਇਹ ਵਾਲਾ ਹੈ ਸਵੈ ਘੋਸ਼ਣਾ ਪੱਤਰ ਜਿਹੜਾ ਕਿ ਭਰ ਕੇ ਲੈ ਕੇ ਜਾਣਾ ਹੈ। ਉਹਨਾਂ ਨੇ ਲਿਖਿਆ ਕਿ ਫਲਾਣਾ ਫਲਾਣਾ ਹੈ ਨਾ, ਇਹ ਹੈ ਕਿ ਮੈਂ ਸਿੱਖਿਆ ਵਿਭਾਗ ਪੰਜਾਬ ਵੱਲੋਂ ਮਾਸਟਰ ਕਾਡਰ ਤੋਂ ਲੈਕਚਰਰ ਪਦੋਨੱਤੀਆਂ ਵਿੱਚ ਮੇਰੀ ਪਦੋਨੱਤੀ ਡੈਸ਼ ਵਿੱਚ ਹੋਈ ਹੈ। ਵਿਭਾਗ ਵੱਲੋਂ ਵੈਬਸਾਈਟ ਤੇ ਮਿਤੀ ਫਲਾਣਾ ਫਲਾਣਾ ਨੂੰ, ਠੀਕ ਹੈ ਜੀ। ਆਹ ਸਾਰਾ ਕੁਝ ਪੜ੍ਹ ਲੈਣਾ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇਸ ਤਰ੍ਹਾਂ ਫਿਲ ਕਰਨਾ, ਸੀਨੀਅਰਤਾ ਨੰਬਰ ਵੀ ਭਰਨਾ, ਕੈਟਾਗਰੀ ਵਾਈਜ਼ ਵੀ ਭਰਨਾ, ਫਿਰ ਬਿਆਨ ਕਰਤਾ ਔਰ ਆਪਣੇ ਸਾਈਨ ਵਗੈਰਾ ਕਰਕੇ ਇਹ ਨਾਲ ਲੈ ਕੇ ਜਾਣਾ ਹੈ ਉਸ ਦਿਨ ਜਿਸ ਦਿਨ ਤੁਹਾਡਾ ਸਮਾਂ ਮਿਲਿਆ ਹੈ। ਸੋ ਆਪਣੇ ਸਮੇਂ ਦੇ ਅਨੁਸਾਰ ਜਿਹੜਾ ਤੁਹਾਨੂੰ ਦਿੱਤਾ ਗਿਆ, ਉੱਥੇ ਜ਼ਰੂਰ ਪਹੁੰਚ ਜਾਣਾ ਤੁਸੀਂ ਮੋਹਾਲੀ ਦੇ ਵਿੱਚ, ਠੀਕ ਹੈ ਜੀ। ਤਾਂ ਇਹ ਨੋਟਿਸ ਤੁਹਾਨੂੰ ਮਿਲ ਜਾਏਗਾ ਆਪਣੇ ਟੈਲੀਗ੍ਰਾਮ ਚੈਨਲ ਤੋਂ।